ਅਸੀਂ ਨਿੱਕੇ ਨਿੱਕੇ ਸੀਗੇ, ਸਾਲ ਸੀ 1999। ਪੰਥਕ ਲਹਿਰ, ਇਸ ਉਭਾਰ ਨੂੰ, ਇਸ ਉਬਾਲ ਨੂੰ ਅਸੀਂ ਅਕਸਰ ਕੰਨਾਂ ਰਾਹੀਂ ਸੁਣਦੇ, ਅੱਖਾਂ ਰਾਹੀਂ ਅਖਬਾਰਾਂ 'ਚ ਪੜ੍ਹਦੇ, ਇੱਥੋਂ ਤੱਕ ਕਿ ਸਾਡੇ ਟੀਚਰ ਵੀ ਸਕੂਲਾਂ 'ਚ ਚਰਚਾ ਕਰਿਆ ਕਰਦੇ ਸੀਗੇ। ਤਾਂ ਖੈਰ, ਉਸ ਵੇਲੇ ਤਿੰਨ ਨਾਂ ਮੈਨੂੰ ਅੱਜ ਵੀ ਯਾਦ ਆ ਜਿਹੜੇ ਆਜ਼ਾਦ ਜਿੱਤੇ ਸਨ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਆਜ਼ਾਦ। ਉਸ ਵੇਲੇ ਰਾਜਨੀਤੀ ਦੀ ਬੇਸ਼ੱਕ ਸਮਝ ਨਹੀਂ ਸੀ, ਪਰ ਕਹਿੰਦੇ ਆ ਕਿ ਮਨੁੱਖ ਰਾਜਨੀਤਿਕ ਪ੍ਰਾਣੀ ਆ, ਕਿਤੇ ਨਾ ਕਿਤੇ ਇਹਨਾਂ ਗੱਲਾਂ ਦੀ ਹੌਲੀ ਹੌਲੀ ਸਮਝ ਪੈਣੀ ਸਟਾਰਟ ਹੋ ਗਈ, ਕਿਉਂਕਿ ਉਹਨਾਂ ਸਮਿਆਂ 'ਚ ਸਰਦਾਰ ਜਗਦੇਵ ਸਿੰਘ ਖੁੱਡੀਆਂ ਵੀ ਜਿੱਤੇ ਸਨ, ਕਿਉਂਕਿ ਉਹ ਸਾਡੇ ਪਿੰਡਾਂ ਦੇ ਸੀਗੇ। ਤਾਂ ਆਪਣੇ ਆਪ ਹੀ ਸਾਰੀਆਂ ਚੀਜ਼ਾਂ ਦਾ ਹੌਲੀ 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 ਪਤਾ ਲੱਗਦਾ ਗਿਆ, ਲੋਕ ਜਾਂ ਟੀਚਰ ਸਾਨੂੰ ਸਮਝਾਉਂਦੇ ਗਏ। ਉਹ ਜਿਹੜੇ ਤਿੰਨ ਆਜ਼ਾਦ ਜਿੱਤੇ, ਅੱਜ ਵੀ ਯਾਦ ਹੈ, ਅਤਿੰਦਰਪਾਲ ਸਿੰਘ ਪਟਿਆਲਾ ਤੋਂ, ਧਿਆਨ ਸਿੰਘ ਮੰਡ ਫਿਰੋਜ਼ਪੁਰ ਤੋਂ, ਤੇ ਸਭ ਤੋਂ ਵੱਡੀ ਗੱਲ ਕਿ ਅੰਮ੍ਰਿਤਸਰ ਤੋਂ ਸਰਦਾਰ ਕਿਰਪਾਲ ਸਿੰਘ। ਉਹ ਨਾਂ ਅੱਜ ਵੀ ਯਾਦ ਆ। ਫਿਰ ਰਾਜਨੀਤਿਕ ਸੂਝ-ਬੂਝ ਥੋੜੀ ਡਿਵੈਲਪ ਹੁੰਦੀ ਆਮ ਤੌਰ ਤੇ ਜਿਵੇਂ ਲੋਕਾਂ ਦੀ, ਤਾਂ ਉਵੇਂ ਸਾਡੀ ਵੀ ਹੋਈ। ਯਾਦ ਹੈ ਕਿ ਆਖਰੀ ਵਾਰ ਸ਼ਾਇਦ ਫਿਲੌਰ ਤੋਂ ਸਤਨਾਮ ਸਿੰਘ ਕੈਂਥ ਵੱਡਾ ਨਾਮ ਸੀ, ਜਿਹੜੇ ਆਜ਼ਾਦ ਜਿੱਤੇ ਸੀਗੇ। ਅੱਜ 1999 ਵਾਂਗ ਕੁਝ ਚੀਜ਼ਾਂ ਫਿਰ ਦੇਖ ਰਿਹਾ ਵਾਂ, ਕਿਉਂਕਿ ਕੁਝ ਸਾਲਾਂ ਬਾਅਦ ਉਹੀ ਕਹਾਣੀਆਂ ਜੋ ਸ਼ੁਰੂ ਹੋਈਆਂ ਅੱਜ ਵੀ ਨਾਲ ਤੁਰ ਰਹੀਆਂ ਨੇ। ਕੋਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੇ ਸਵਾਲ ਖੜੇ ਕਰ ਰਿਹਾ, ਇੱਥੋਂ ਤੱਕ ਕਿ ਉਮੀਦਵਾਰੀ ਤੇ ਹੀ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਬਾਅਦ ਚ ਕਿਤਾਬਾਂ ਜੋ ਛਪੀਆਂ, ਉਸ ਵੇਲੇ ਕੁਝ ਲੀਡਰਾਂ ਨੂੰ ਜਿਸ ਤਰ੍ਹਾਂ ਸੈਂਟਰ ਨੇ ਰਿਹਾ ਕੀਤਾ, ਜਿਸ ਤਰ੍ਹਾਂ ਚੋਣਾਂ ਦੇ ਵਿੱਚ ਹਿੱਸੇਦਾਰੀ ਦਵਾਈ, ਉਹ ਸਾਰਾ ਕੁਝ ਜੇ ਕਿਤੇ ਪੜ੍ਹਨਾ ਹੋਵੇ ਓਪਨ ਸੀਕ੍ਰੇਟ ਬੁੱਕ ਦੇ ਵਿੱਚ ਦਰਜ ਵੀ ਹੈ, ਜੋ ਕਿ ਇੱਕ ਬਹੁਤ ਵੱਡੇ ਸਾਬਕਾ ਖੁਫੀਆ ਅਫਸਰ ਨੇ ਲਿਖੀ ਹੋਈ ਹੈ। ਤਾਂ ਖੈਰ, ਉਸੇ ਤਰ੍ਹਾਂ ਦੀਆਂ ਥਿਊਰੀਆਂ ਤੁਹਾਨੂੰ ਅੱਜ ਵੀ ਕਿਸੇ ਨਾ ਕਿਸੇ ਕੋਨੇ ਤੋਂ ਸੁਣਾਈ ਦੇਣਗੀਆਂ। ਕੋਈ ਕਹਿੰਦਾ ਹੈ ਕਿ ਰਾਜਦੇਵ ਸਿੰਘ ਖਾਲਸਾ ਆਰਐਸਐਸ ਦਾ ਬੰਦਾ ਹੈ। ਜੋ ਘਟਨਾ ਡਿਬਰੂਗੜ੍ਹ ਦੀ ਪ੍ਰਚਾਰੀ ਗਈ ਕਿ ਉੱਥੇ ਬੈਰਕਾਂ 'ਚ ਕੈਮਰੇ ਲਾਏ ਜਾ ਰਹੇ ਸਨ, ਸੈੱਲਾਂ 'ਚ ਕੈਮਰੇ ਲਾਏ ਜਾ ਰਹੇ ਸਨ, ਫਿਰ ਭੁੱਖ ਹੜਤਾਲ ਹੁੰਦੀ ਹੈ, ਫਿਰ ਖੂਨ ਦੀਆਂ ਉਲਟੀਆਂ ਆਉਣ ਦੀ ਖਬਰ ਆਉਂਦੀ ਹੈ, ਉਹ ਸਾਰਾ ਕੁਝ ਪ੍ਰੋਜੈਕਸ਼ਨ ਦਾ ਹਿੱਸਾ ਸੀ। ਇਹ ਸਭ ਕੁਝ ਵੀ ਚੱਲ ਰਿਹਾ। ਨਾਲ ਇਹ ਚੱਲ ਰਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਇੱਥੇ ਲਿਆ ਕੇ ਉਭਾਰ ਕੇ ਕਾਊਂਟਰ ਪੋਲਰਾਈਜੇਸ਼ਨ ਦੀ ਗੇਮ ਖੇਡੀ ਜਾ ਰਹੀ ਹੈ। ਵੈਸੇ ਮੈਨੂੰ ਨਹੀਂ ਪਤਾ, ਮੈਂ ਕਦੇ ਸਰਟੀਫਿਕੇਟ ਵੰਡਣ 'ਚ ਯਕੀਨ ਨਹੀਂ ਰੱਖਦਾ ਕਿ ਕੌਣ ਏਜੰਸੀਆਂ ਦਾ ਬੰਦਾ ਹੈ, ਕੌਣ ਕਿਹਦੇ ਨਾਲ ਰਲਿਆ ਹੈ। ਇਹ ਸਭ ਕੁਝ ਤੈਅ ਕਰਨਾ ਹੁੰਦਾ ਤੱਥਾਂ ਨੇ, ਸਮੇਂ ਨੇ ਜਾਂ ਸਾਡੀ ਖੋਜ ਨੇ। ਤਾਂ ਗੱਲ ਇਹ ਆ ਕਿ ਇਸ ਵੇਲੇ ਜੋ ਪਰਿਸਥਿਤੀਆਂ, ਇਹਦਾ ਇੱਕ ਤੱਥਾਤਮਕ ਰੂਪ ਤੇ ਸਾਡੇ ਸਾਹਮਣੇ ਆ ਕਿ ਜਿਹੜੀ ਭਾਜਪਾ ਪਿਛਲੇ ਲੋਕ ਸਭਾ ਹਲਕਾ 'ਚ ਜੋ ਉਹਨੇ ਲੜੇ, ਸਾਰੇ ਹਲਕੇ 'ਚ ਜੇ ਉਹਦਾ ਵੋਟ ਸ਼ੇਅਰ ਦੇਖੀਏ ਤਾਂ ਆਲਮੋਸਟ ਦੁੱਗਣਾ ਹੋਇਆ, ਜਦ ਕਿ ਪੰਥਕ ਧਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਉਹਦਾ ਅੱਧਾ ਉੱਡ ਗਿਆ, ਉਹ 27 ਤੋਂ 13, ਇਹ 9 ਤੋਂ 18। ਤਾਂ ਕਮਾਲ ਦੀਆਂ ਕੁਝ ਘਟਨਾਵਾਂ ਵਾਪਰ ਰਹੀਆਂ ਨੇ। ਹੁਣ ਸਭ ਤੋਂ ਵੱਡਾ ਸਵਾਲ ਪੈਦਾ ਹੋ ਗਿਆ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇਗੀ ਕਿ ਨਾ। ਵੈਸੇ ਮੈਂ ਇਹਦਾ ਖੁਲਾਸਾ ਪਹਿਲਾਂ ਕਰ ਚੁੱਕਾ ਕਿ ਜਿੱਤੇ ਤੋਂ ਰਿਹਾਈ ਨਹੀਂ ਹੁੰਦੀ, ਰਿਹਾਈ ਹੁੰਦੀ ਹੈ ਜਦੋਂ ਇੱਕ ਲੀਗਲ ਪ੍ਰੋਸੈਸ ਜਿਹੜਾ ਉਹ ਸਿਰੇ ਚੜ੍ਹ ਜਾਵੇ। ਉਹ ਕਿਵੇਂ ਹੈ, ਸਭਨਾਂ ਨੂੰ ਪਤਾ ਹੀ ਹੋਏਗਾ, ਜੇ ਨਹੀਂ ਤੇ ਮੈਂ ਦੱਸ ਦੇਣਾ ਕਿ ਜਿਸ ਥਾਣੇ 'ਚ ਮਾਮਲਾ ਦਰਜ ਹੁੰਦਾ, ਸਭ ਤੋਂ ਪਹਿਲਾਂ ਉਹ ਥਾਣਾ ਜਿਹੜਾ ਹੈ ਉਹ ਸੰਬੰਧਿਤ ਐਸਐਸਪੀ ਨੂੰ ਲਿਖਦਾ ਹੈ, ਜਾਂ ਐਸਐਸਪੀ ਜਿਹੜਾ ਫਿਰ ਮੈਜਿਸਟ੍ਰੇਟ ਨੂੰ ਲਿਖਦਾ, ਮੈਜਿਸਟ੍ਰੇਟ ਜਿਹੜਾ ਹੈ ਉਹ ਸਾਡਾ ਜਿਹੜਾ ਡਿਪਾਰਟਮੈਂਟ ਆਫ ਹੋਮ ਹੁੰਦਾ ਸਟੇਟ ਦਾ, ਉਹਨੂੰ ਲਿਖਦਾ, ਯਾਨੀ ਹੋਮ ਸੈਕਟਰੀ ਹੋ ਗਿਆ, ਤਾਂ ਉਹ ਫਿਰ ਲਿਖਦੇ ਆ ਗ੍ਰਹਿ ਮੰਤਰਾਲੇ ਨੂੰ, ਗ੍ਰਹਿ ਮੰਤਰਾਲਾ ਉਹਦੀ ਫਿਰ ਪ੍ਰੋੜਤਾ ਕਰਕੇ ਅੱਗੇ ਤੋਰਦਾ। ਜੋ ਐਨਐਸਏ ਸੰਬੰਧੀ ਕਮੇਟੀ ਹੁੰਦੀ ਹੈ ਤਾਂ ਉਹਦੇ ਵਿੱਚ ਫਿਰ ਮਾਮਲਾ ਜਾਂਦਾ ਤੇ ਐਨਐਸਏ ਹਟ ਜਾਂਦਾ ਹੈ। ਹਾਲਾਂਕਿ ਅੰਮ੍ਰਿਤਪਾਲ ਸਿੰਘ ਤੇ ਹੋਰ ਵੀ ਮੁਕੱਦਮੇ ਆ ਜਿਨ੍ਹਾਂ 'ਚ ਹਾਲੇ ਤੱਕ ਗ੍ਰਿਫਤਾਰੀ ਨਹੀਂ ਪਈ। ਇਹਦਾ ਮਤਲਬ ਹੈ ਕਿ ਜੇ ਐਨਐਸਏ ਹਟਾ ਵੀ ਦਿੱਤਾ ਜਾਂਦਾ ਹੈ, ਅੰਮ੍ਰਿਤਪਾਲ ਸਿੰਘ ਨੂੰ ਦੂਸਰੇ ਕੇਸਾਂ 'ਚ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਦਰਜਨ ਭਰ ਕੇਸ ਹਾਲੇ ਵੀ ਇਹਨਾਂ ਨੇ ਖੋਲ੍ਹ ਕੇ ਰੱਖੇ ਹੋਏ ਆ। ਤੇ ਇਹਦਾ ਮਤਲਬ ਇਹ ਆ ਕਿ ਰਿਹਾਈ ਜਿਹੜੀ ਹੈ ਉਹ ਹਾਲ ਦੀ ਘੜੀ, ਹਾਲ ਦੇ ਦਿਨਾਂ 'ਚ ਸੰਭਵ ਜਾਪਦੀ ਨਹੀਂ ਹੈ। ਪਰ ਜੇਕਰ ਰਿਹਾਈ ਹੋ ਜਾਂਦੀ ਹੈ ਤਾਂ ਫਿਰ ਅੱਗੇ ਕੀ ਹੋਏਗਾ, ਇਹ ਵੱਡਾ ਪ੍ਰਸ਼ਨ ਹੈ। ਤੇ ਸਭ ਤੋਂ ਜ਼ਿਆਦਾ ਧੁੜਕੂ ਇਸ ਵੇਲੇ ਉਹਨਾਂ ਸਫਾਂ ਦੇ ਵਿੱਚ ਮਹਿਸੂਸ ਕੀਤਾ ਜਾਂਦਾ ਹੈ ਜਿਹੜੀਆਂ ਸੁਰੱਖਿਅਤ ਮਹਿਸੂਸ ਕਰਦੀਆਂ ਕਿ ਐਸਜੀਪੀਸੀ ਦਾ ਸੰਚਾਲਨ ਸਾਡੇ ਕੋਲ ਹੈ, ਸਾਡੇ ਕੋਲ ਸੀ, ਸਾਡੇ ਕੋਲ ਰਹੇਗਾ। ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਵਕੀਲ ਨੇ ਸਰਦਾਰ ਰਾਜਦੇਵ ਸਿੰਘ ਖਾਲਸਾ, ਜਿਨ੍ਹਾਂ ਤੇ ਦੋਸ਼ ਲੱਗਦਾ ਹੈ ਕਿ ਉਹ ਰਾਸ਼ਟਰੀ ਸਿੱਖ ਸੰਗਤ ਦਾ ਹਿੱਸਾ ਹੈ। ਵੈਸੇ ਉਹ ਗਏ ਸਨ, ਫਿਰ ਵਾਪਸ ਆ ਗਏ ਤੇ ਟਕਸਾਲੀ ਅਕਾਲੀਆਂ ਦੇ ਨਾਲ ਵੀ ਰੌਣਕ ਮੇਲਾ ਵੇਖ ਆਏ ਸਨ।
ਉਹਨਾਂ ਨੇ ਜ਼ਰੂਰ ਸੰਕੇਤ ਦਿੱਤਾ ਹੈ ਕਿ ਆਉਣ ਵਾਲਾ ਸਾਡਾ ਟੀਚਾ ਜਿਹੜਾ ਉਹ ਐਸਜੀਪੀਸੀ ਹੋਏਗੀ। ਧਿਆਨ ਸਿੰਘ ਮੰਡ ਦੇ ਸਟੇਟਮੈਂਟ ਦੇਖ ਲਓ, ਸਿਮਰਨਜੀਤ ਸਿੰਘ ਮਾਨ ਉਹ ਵੀ 6 ਜੂਨ ਦੇ ਮੌਕੇ ਤੇ ਜਦੋਂ ਘੱਲੂਘਾਰਾ ਦਿਹਾੜਾ ਮਨਾਇਆ ਜਾ ਰਿਹਾ ਸੀਗਾ ਤਾਂ ਉਸ ਮੌਕੇ ਤੇ ਕਹਿ ਕੇ ਗਏ ਕਿ ਐਸਜੀਪੀਸੀ ਚੋਣਾਂ ਕਰਵਾਈਆਂ ਜਾਣ। ਯਾਨੀ ਸਾਰੀਆਂ ਧਿਰਾਂ ਜਿਹੜੀਆਂ ਖਾਸ ਤੌਰ ਤੇ ਅਕਾਲੀ ਦਲ ਬਾਦਲ ਦੇ ਆਪੋਜ਼ਿਟ ਆ, ਉਹ ਇਸ ਵੇਲੇ ਇੱਕ ਮੌਕਾ ਵੇਖ ਰਹੀਆਂ ਕਿ ਕੰਧ ਬਿਲਕੁਲ ਝੁਕੀ ਹੋਈ ਆ, ਧੱਕਾ ਦੇ ਕੇ ਡੇਗ ਦਿਓ, ਯਾਨੀ ਐਸਜੀਪੀਸੀ ਵੀ ਜਿਹੜੀ ਆ ਉਹ ਖੋਹ ਲਓ। ਹੁਣ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਇੱਕ ਬਹੁਤ ਵੱਡਾ ਨਾਂ ਬਣ ਚੁੱਕੇ ਆ। ਮਸਲਨ ਜੇ ਆਪਾਂ ਖਸੂਸੀ ਤੌਰ ਤੇ ਵੇਖੀਏ ਤਾਂ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ ਹੁਣ ਤੱਕ ਬਿਲਕੁਲ ਅੰਮ੍ਰਿਤਪਾਲ ਸਿੰਘ ਵਾਲੀ ਵਿਚਾਰਧਾਰਾ ਲੈ ਕੇ ਚੱਲ ਰਹੇ ਸੀ, ਸਿਆਸੀ ਸਰਜ਼ਮੀਂ ਉਹਨਾਂ ਦੀ ਕਾਫੀ ਜ਼ਿਆਦਾ ਮਜ਼ਬੂਤ ਸੀ, ਪਰ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਦਾ ਆਪਣਾ ਦੁਰਗ ਢਹਿ ਗਿਆ। ਉਹ ਖੁਦ ਬਹੁਤ ਬੁਰੀ ਹਾਰ ਫੇਸ ਕਰਕੇ ਬੈਠ ਗਏ ਨੇ। ਜਿਹੜੇ ਹੋਰ ਕੈਂਡੀਡੇਟ ਖੜੇ ਕੀਤੇ ਸੀ, ਕੋਈ ਵੀ ਉਹਨਾਂ ਦੇ ਵਿੱਚੋਂ ਸ਼ਾਨਦਾਰ ਪ੍ਰਦਰਸ਼ਨ ਨਹੀਂ ਕਰ ਸਕਿਆ। ਤਾਂ ਇਹਦਾ ਮਤਲਬ ਇਹ ਆ ਕਿ ਜਿਸ ਤਰ੍ਹਾਂ ਸਰਬਜੀਤ ਸਿੰਘ ਖਾਲਸਾ ਨੂੰ ਹੁੰਗਾਰਾ ਮਿਲਿਆ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੂੰ ਮਿਲ ਰਿਹਾ ਹੈ, ਅੰਮ੍ਰਿਤਪਾਲ ਸਿੰਘ ਦੀ ਜੇਕਰ ਰਿਹਾਈ ਨਾ ਵੀ ਹੋਵੇ, ਕਿਉਂਕਿ ਉਹ ਡਿਪੈਂਡ ਕਰਦੀ ਹੈ, ਮੇਰਾ ਮੰਨਣਾ, ਭਾਜਪਾ ਤੇ। ਜੇ ਭਾਜਪਾ ਨੂੰ ਲੱਗਦਾ ਹੈ ਕਿ ਸਿੱਖਾਂ ਨਾਲ ਨੇੜਤਾ ਵੱਧ ਸਕਦੀ ਹੈ ਜਾਂ ਕਾਊਂਟਰ ਪੋਲਰਾਈਜੇਸ਼ਨ, ਜਿਸ ਤਰ੍ਹਾਂ ਇਹਨਾਂ ਦਾ ਮਤਲਬ ਕਿ ਸੁਰ ਤਿੱਖਾ ਹੁੰਦਾ ਜਾਏਗਾ ਦੂਸਰੀਆਂ ਪੰਜਾਬ ਦੀਆਂ ਮਾਈਨੋਰਿਟੀਜ਼ ਪ੍ਰਤੀ ਜਾਂ ਸਟੇਟ ਪ੍ਰਤੀ, ਤਾਂ ਸਾਨੂੰ ਇੱਥੇ ਲਾਭ ਮਿਲ ਸਕਦਾ। ਇੱਥੋਂ ਲਾਭ ਲਿਆ ਅਸੀਂ ਗਾਂਹ ਵੀ ਵਧਾ ਸਕਦੇ ਹਾਂ। ਇਹ ਭਾਜਪਾ ਤੇ ਡਿਪੈਂਡ ਕਰਦਾ। ਇਹ ਅਕਾਲੀ ਦਲ ਤੇ ਭਾਜਪਾ ਦੇ ਅਲਾਇੰਸ ਤੇ ਵੀ ਡਿਪੈਂਡ ਕਰਦਾ। ਅਕਾਲੀ ਦਲ ਸੰਕੇਤ ਦੇ ਚੁੱਕਾ ਕਿ ਜੇ ਸਾਨੂੰ ਸੱਦਾ ਆਉਂਦਾ ਹੈ ਤਾਂ ਅਸੀਂ ਗੱਠਜੋੜ ਦਾ ਹਿੱਸਾ ਬਣਨ ਵਾਸਤੇ ਸੋਚ ਸਕਦੇ ਹਾਂ, ਪਰ ਉਸ ਗੱਠਜੋੜ ਦਾ ਹਿੱਸਾ ਜੇ ਅਕਾਲੀ ਦਲ ਬਣਦਾ ਹੈ, ਕਿਉਂਕਿ ਅੱਜ ਉੱਤੇ ਭਾਜਪਾ ਨੂੰ ਜ਼ਰੂਰਤ ਹੈ, ਤਾਂ ਉਹਦੇ ਵਿੱਚ ਸਭ ਤੋਂ ਵੱਡੀ ਸ਼ਰਤ ਹੋਏਗੀ ਕਿ ਐਸਜੀਪੀਸੀ ਚੋਣਾਂ ਜਾਂ ਤੇ ਟਾਲੀਆਂ ਜਾਣ ਤੇ ਜੇ ਕਰਵਾਈਆਂ ਜਾਣ ਤੇ ਸਾਡੀ ਇਮਦਾਦ ਫੁੱਲ ਕੀਤੀ ਜਾਵੇ, ਕਿਉਂਕਿ ਐਸਜੀਪੀਸੀ ਚੋਣਾਂ ਵੀ ਕੇਂਦਰ ਕਰਵਾਉਂਦਾ ਹੈ। ਅਦਰਵਾਈਜ਼ ਜੇਕਰ ਤੁਸੀਂ ਦੇਖੋਗੇ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਨੂੰ ਚੱਲਦੀ ਚੋਣ 'ਚ 15-20 ਦਿਨ ਪਹਿਲਾਂ ਤੱਕ ਕੋਈ ਪੁੱਛ ਨਹੀਂ ਸੀ ਰਿਹਾ। ਅਚਾਨਕ ਕੁਝ ਯੂਟਿਊਬਰ, ਕੁਝ ਵੀਡੀਓਜ਼ ਉਹ ਸਾਹਮਣੇ ਆਉਂਦੇ ਨੇ, ਸਭ ਕੁਝ ਉਹਨਾਂ ਦੇ ਜਜ਼ਬਾਤ, ਉਹਨਾਂ ਦਾ ਰੋਸਾ ਕੌਮ ਤੇ, ਜਦ ਕਿ ਦੋ ਵਾਰ ਪਹਿਲਾਂ ਆਪਣੀ ਬੁਰੀ ਤਰ੍ਹਾਂ ਉਹ ਹਾਰ ਖਾ ਚੁੱਕੇ ਸਨ। ਉਹਨਾਂ ਦੇ ਪਰਿਵਾਰ ਨੂੰ ਦੋ ਜਿੱਤਾਂ ਮਿਲ ਚੁੱਕੀਆਂ ਨੇ, ਜਿੱਦਾਂ ਉਹਨਾਂ ਦੇ ਦਾਦਾ ਜੀ ਸੁੱਚਾ ਸਿੰਘ ਉਹ ਐਮਪੀ ਬਣੇ, ਉਹਨਾਂ ਦੇ ਮਾਤਾ ਜੀ ਜਿਨ੍ਹਾਂ ਬਾਰੇ ਮੈਂ ਪਹਿਲਾਂ ਹੀ ਪ੍ਰੋਗਰਾਮ ਕਰ ਚੁੱਕਾ ਵਾਂ ਸੀਪੀਸੀ ਵਾਸਤੇ, ਯਾਨੀ ਉਹਨਾਂ ਨੇ ਫੇਰ ਕਿਹਾ ਕਿ ਕੌਮ ਮੁੱਲ ਪਾਵੇ। ਤਾਂ ਇਸ ਵਾਰ ਜਿਹੜਾ ਮੁੱਲ ਪਿਆ ਹੈ ਨਾ, ਉਹਨਾਂ ਦੀ ਜੋ ਕਹਿ ਲਓ ਕਿ ਸ਼ਬਦਾਵਲੀ ਸੀ, ਉਹਦੇ ਮੁਤਾਬਕ ਹੀ ਮੈਂ ਕਹਾਂ ਤਾਂ ਉਹ ਸਾਰਾ ਪਿਆ ਉਹ ਪੀੜ੍ਹੀ ਵੱਲੋਂ ਜ਼ਿਆਦਾਤਰ ਜਿਹੜੀ ਪੀੜ੍ਹੀ 90 ਤੋਂ ਬਾਅਦ ਵਾਲੀ ਬੌਰਨ ਹੈ, ਉਹਨੇ ਬਹੁਤ ਹੁੰਗਾਰਾ ਦਿੱਤਾ, ਸੋਸ਼ਲ ਮੀਡੀਆ ਨੇ ਬਹੁਤ ਸਾਥ ਦਿੱਤਾ। ਜੇਕਰ ਰਿਹਾਈ ਨਹੀਂ ਵੀ ਹੁੰਦੀ ਅੰਮ੍ਰਿਤਪਾਲ ਸਿੰਘ ਦੀ, ਜਿਸ ਤਰ੍ਹਾਂ ਦਾ ਅੱਜ ਸੂਚਨਾ ਤਕਨੀਕ ਦਾ ਯੁੱਗ ਹੈ, ਜਿਸ ਤਰ੍ਹਾਂ ਦੇ ਸੰਚਾਰ ਸਾਧਨ ਹਰੇਕ ਦੇ ਪਾਸ ਮੁਅੱਸਰ ਨੇ, ਮੈਨੂੰ ਲੱਗਦਾ ਹੈ ਕਿ ਐਸਜੀਪੀਸੀ ਚੋਣਾਂ ਜੇਕਰ ਅੰਮ੍ਰਿਤਪਾਲ ਸਿੰਘ ਹੋਰੀਂ ਅੰਦਰ ਬੈਠੇ ਵੀ ਲੜਦੇ ਆ ਤਾਂ ਅਕਾਲੀ ਦਲ ਬਾਦਲ ਵਾਸਤੇ ਰਸਤਾ ਸੌਖਾ ਨਹੀਂ ਹੈ, ਸੌਖਾ ਨਹੀਂ ਹੈ। ਔਰ ਇੱਥੇ ਇੱਕ ਚੀਜ਼ ਹੋਰ ਵੇਖਣ ਵਾਲੀ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਬੇਸ਼ੱਕ ਆਪਾਂ ਕਹਿੰਦੇ ਕਿ ਸਿੱਖਾਂ ਨੇ ਜ਼ਿਆਦਾ ਵੋਟ ਪਾਈ ਆ, ਪਰ ਕੁਝ ਗੈਰ ਸਿੱਖ ਵੋਟ ਵੀ ਜਿਹੜੀ ਹੈ ਉਹ ਪਈ ਆ। ਖੁਦ ਅੰਮ੍ਰਿਤਪਾਲ ਸਿੰਘ ਜੀ ਦੇ ਜੋ ਮਾਤਾ ਜੀ ਹੈ, ਉਹਨਾਂ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ ਹੈ। ਤਾਂ ਇਹਦਾ ਮਤਲਬ ਹੈ ਕਿ ਜਿਹੜੀਆਂ ਦੂਸਰੀਆਂ ਰਵਾਇਤੀ ਰਾਜਸੀ ਧਿਰਾਂ, ਉਹਨਾਂ ਨੂੰ ਵੀ ਖਤਰਾ ਰਹੇਗਾ, ਕਿਉਂਕਿ ਦੋ ਹਲਕੇ ਫਰੀਦਕੋਟ ਅਤੇ ਖਡੂਰ ਸਾਹਿਬ, ਦੋਵਾਂ ਦੇ ਵਿੱਚ ਭਗਵੰਤ ਮਾਨ, ਕੇਜਰੀਵਾਲ ਸਭ ਨੇ ਜ਼ੋਰ ਲਾ ਲਿਆ, ਭਾਜਪਾ ਹਾਈਕਮਾਨ ਨੇ ਜ਼ੋਰ ਲਾ ਲਿਆ। ਐਸੀ ਵਹੀਰ, ਐਸਾ ਜਲੌ ਬਸ ਕਿ ਸਭ ਨੇ ਇਹ ਮੰਨ ਲਿਆ ਸੀ ਪਹਿਲਾਂ ਕਿ ਦੋਏ ਸੀਟਾਂ ਨਿਕਲ ਰਹੀਆਂ ਨੇ, ਤਕਰੀਬਨ ਸਭ ਨੇ ਮੰਨ ਲਿਆ ਸੀਗਾ। ਹਾਲਾਂਕਿ ਮੈਨੂੰ ਸ਼ੱਕ ਸੀ ਕਿ ਇੰਨੀ ਵੱਡੀ ਜਿੱਤ ਕਿਵੇਂ ਮਿਲੇਗੀ, ਪਰ ਇਹ ਜਿੱਤ ਪ੍ਰਾਪਤ ਹੋ ਚੁੱਕੀ ਹੈ, ਇਹ ਜਿੱਤਾਂ ਦਰਜ ਹੋ ਗਈਆਂ। ਤਾਂ ਕਹਿਣ ਦਾ ਮਤਲਬ ਇਹ ਆ ਕਿ ਇਤਿਹਾਸ ਤੋਂ ਗੱਲ ਸ਼ੁਰੂ ਕੀਤੀ ਸੀ ਕਿ ਇਤਿਹਾਸ ਅੱਜ ਫੇਰ ਸਾਡੇ ਸਾਹਮਣੇ ਉਸੇ ਹੀ ਤਰ੍ਹਾਂ ਆ ਗਿਆ ਜਿਵੇਂ ਮੈਂ ਬਚਪਨ ਦੇ ਵਿੱਚ ਤੁਹਾਨੂੰ ਦੱਸਿਆ ਕਿ ਪੰਥਕ ਲਹਿਰ ਦਾ ਉਭਾਰ ਦੇਖਿਆ, ਪਸਾਰ ਦੇਖਿਆ, ਜਲਵਾ ਦੇਖਿਆ, ਸਭ ਕੁਝ ਦੇਖਿਆ। ਤਾਂ ਠੀਕ ਵੈਸਾ ਹੀ ਮੰਜ਼ਰ ਸਾਡੇ ਸਾਹਮਣੇ ਹੈ। ਹੁਣ ਅੱਗੇ ਇਹ ਕਹਾਣੀ ਕਿੱਧਰ ਨੂੰ ਤੁਰੇਗੀ, ਮੈਂ ਕੁਝ ਨਹੀਂ ਕਹਿ ਸਕਦਾ। ਕਿਉਂ? ਕਿਉਂਕਿ ਬਹੁਤ ਸਾਰੀਆਂ ਖੇਡਾਂ ਹੋਣਗੀਆਂ। ਸਟੇਟ ਨੇ ਆਪਣੀ ਖੇਡ ਖੇਡਣੀ ਹੈ ਜ਼ੋਰ। ਉਹ ਕਿਵੇਂ ਖੇਡਦੇ? ਅੰਮ੍ਰਿਤਪਾਲ ਸਿੰਘ ਨੂੰ ਰਿਹਾਅ ਕਰਕੇ, ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਰੱਖ ਕੇ, ਮੈਨੂੰ ਨਹੀਂ ਪਤਾ, ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਪੁਖਤਾ ਤੌਰ ਤੇ। ਪਰ ਲੋਕਲ ਜਿਹੜੀ ਪੋਲਿਟਿਕਸ ਹੈ ਤੇ ਖਾਸ ਤੌਰ ਤੇ ਜਿਹੜੀ ਸਾਡੀ ਪੰਜਾਬ ਦੀ ਸੱਤਾ ਹੈ, ਜਿਹੜੀ ਸਟੇਟ ਦਾ ਹੀ ਹਿੱਸਾ ਹੈ, ਰਿਆਸਤ ਦਾ ਹੀ ਹਿੱਸਾ ਹੈ, ਉਹਨੇ ਵੀ ਆਪਣੀ ਗੇਮ ਖੇਡਣੀ। ਔਰ ਸਭ ਤੋਂ ਵੱਡੀ ਗੱਲ ਕਿ ਅੰਮ੍ਰਿਤਪਾਲ ਸਿੰਘ ਨੂੰ ਰੋਕਣ ਵਾਸਤੇ ਜਿਹੜੇ ਕੁਝ ਵੱਡੇ ਘਾਗ ਪੰਥਕ ਲੀਡਰ ਨੇ, ਉਹਨਾਂ ਨੇ ਵੀ ਗੇਮ ਖੇਡਣੀ ਹੈ, ਗੇਮ ਪਲਟਾਉਣ ਦਾ ਯਤਨ ਕਰਨਾ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬਹੁਤ ਕੁਝ ਹੈ, ਸਰੈਂਡਰ ਕਰਵਾਉਣ ਦੀ ਗੱਲ ਤੋਂ ਲੈ ਕੇ ਕਾਗਜ਼ ਭਰਵਾਉਣ ਤੱਕ ਥਿਊਰੀਆਂ ਦੇਣ ਵਾਲੇ ਬਹੁਤ ਸਾਰੀਆਂ ਗੱਲਾਂ ਕਰ ਰਹੇ ਨੇ। ਤਾਂ ਦੂਜੇ ਪਾਸੇ ਜਿਹੜੇ ਆਪਣੇ ਆਪ ਨੂੰ ਪੰਥ ਦੇ ਲੰਬੜ ਮੰਨ ਕੇ ਚੱਲ ਰਹੇ ਸਨ, ਉਹਨਾਂ ਨੂੰ ਲੱਗ ਰਿਹਾ ਕਿ ਕੱਲ੍ਹ ਦਾ ਮੁੰਡਾ ਪੈਰਾਂ ਹੇਠੋਂ ਜ਼ਮੀਨ ਖਿਸਕਾ ਰਿਹਾ ਹੈ। ਸੋ ਇਹ ਸਾਰੀਆਂ ਚੀਜ਼ਾਂ ਹੁਣ ਕਿਸ ਤਰ੍ਹਾਂ ਅੱਗੇ ਵਧਣਗੀਆਂ, ਇਹਨਾਂ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦਾ ਧੜਾ ਕਿਸ ਤਰ੍ਹਾਂ ਅੱਗੇ ਚੱਲੇਗਾ, ਇਹਦੇ ਬਾਰੇ ਤੇ ਪੁਖਤਾ ਆਪਾਂ ਕੁਝ ਨਹੀਂ ਕਹਿ ਸਕਦੇ। ਸਿਰਫ ਤੇ ਸਿਰਫ ਸੰਭਾਵਨਾਵਾਂ ਰੱਖ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕੋ ਇੱਕ ਪ੍ਰਸ਼ਨ ਰਹੇਗਾ ਕਿ 1999 ਤੋਂ ਬਾਅਦ ਜੋ ਹਸ਼ਰ ਹੋਇਆ, ਕੀ ਵੈਸਾ ਹੀ ਹੋਣ ਜਾ ਰਿਹਾ ਜਾਂ ਇਸ ਵਾਰੀ ਉਹਦੇ ਤੋਂ ਸਮਾਂ ਜੁਦਾ ਕੋਈ ਰੰਗ ਬੰਨ੍ਹੇਗਾ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।